ਵਡੇ ਬਾਦਲ ਸਾਹਿਬ ਜਦੋਂ ਸਰਕਾਰ ਚ ਸੀ ਅਖੀਰ ਚ ਉਦੋਂ ਬਾਅਦ ਬਿਮਾਰ ਵੀ ਰਹੇ ਐ ਜਦੋਂ ਵੀ ਮੈਂ ਉਹਨਾਂ ਕੋਲੇ ਜਾਂਦਾ ਉਹਨਾਂ ਕੋਲੇ ਬਹਿੰਦਾ ਮੈਨੂੰ ਇੱਕ ਗੱਲ ਕਹਿੰਦੇ ਰਹਿੰਦੇ ਕਿ ਮੇਰੀ ਜ਼ਿੰਦਗੀ ਚ ਮੈਨੂੰ ਸਭ ਤੋਂ ਵੱਡਾ ਦੁੱਖ ਹੈ ਕਿ ਮੈਂ ਮੇਰੇ ਚੀਫ ਮਿਨਿਸਟਰ ਹੁੰਦੇ ਪੰਤੀ ਸਰਕਾਰ ਦੇ ਹੁੰਦੇ ਬੇਅਦਬੀ ਹੋਈ ਮੈਨੂੰ ਦੁੱਖ ਹੈ ਕਿ ਮੈਨੂੰ ਮੌਕਾ ਨਹੀਂ ਦਿੱਤਾ ਗਿਆ ਦੋਸ਼ੀਆਂ ਨੂੰ ਫੜਨ ਦਾ ਮੌਕਾ ਨਹੀਂ ਦਿੱਤਾ ਗਿਆ ਤਾਕਤਾਂ ਕੋਲੋਂ ਇਹ ਜੀਆਂ ਇਕੱਠੀਆਂ ਹੋ ਗਈਆਂ ਉਹਨਾਂ ਨੇ ਬਹਾਨਾ ਲੱਭਿਆ ਕਿ ਕਾ ਮੌਕਾ ਮਿਲ ਗਿਆ ਕਿ ਸਿਆਸਤ ਕਰੋ ਸਾਰੇ ਨੇ ਇਕੱਠੇ ਹੋ ਕੇ ਸੰਤਾਨੀਆਂ ਭਾਵਨਾਵਾਂ ਨੂੰ ਹੋਰ ਉੱਡ ਜਾ ਰਿਹਾ ਤੇ ਪ੍ਰੈਸ਼ਰ ਇੰਨਾ ਪਾ ਦਿੱਤਾ ਕਿ ਸਾਨੂੰ ਮਜਬੂਰ ਕਰ ਦਿੱਤਾ ਕਿ ਸੀਬੀਏ ਨੂੰ ਦੇਣਾ ਪਏ ਕਿ ਆਪ ਕਾਲੀ ਦਲ ਦੀ ਸਰਕਾਰ ਇਹਦੀ ਇਨਕੁਆਇਰੀ ਨਾ ਕਰੇ ਦੋਸ਼ਿਆਂ ਨੂੰ ਨਾ ਫੜੇ ਮੈਨੂੰ ਬਾਦਲ ਸਾਹਿਬ ਕਹਿੰਦੇ ਕਹਿੰਦੇ ਸਭ ਤੋਂ ਵੱਡਾ ਦੁੱਖ ਮੈਨੂੰ ਹੈ ਮੇਰੇ ਰਾਜ ਵਿੱਚ ਬੇਦਬੀ ਹੋਈ ਹੋਏ ਤੇ ਮੈਂ ਆਪਣੇ ਦੋਸ਼ਿਆਂ ਨੂੰ ਨਾ ਫੜ ਸਕਾਂ ਮੈਨੂੰ ਉਹਨਾਂ ਨੇ ਕਈ ਵਾਰ ਕਿਹਾ ਕਹਿੰਦਾ ਜੇ ਪਰਮਾਤਮਾ ਤੈਨੂੰ ਮੌਕਾ ਦੇ ਜਾਂ ਕਿਸੇ ਪਾਰਟੀ ਦੇ ਲੀਡਰ ਨੂੰ ਮੌਕਾ ਦੇ ਆਹ ਦੋਸ਼ੀਆਂ ਨੂੰ ਜਰੂਰ ਫੜ ਕੇ ਅੰਦਰ ਕਰਨਾ ਹੋਇਆ ਕੀ ਕਿਤੇ ਆਪਾਂ ਪਛਾਣਿਆ ਕਿ ਬੇਦਬੀ ਹੋਈ ਉਹਦੇ ਬਾਅਦ ਸਿਆਸਤ ਹੀ ਹੋਈ ਦੋਸ਼ੀਆਂ ਤਰਫ ਤਾਂ ਕਿਸੇ ਨੇ ਗਿਆ ਹੀ ਨਹੀਂ ਕੋਈ ਨਾ ਕਿਸੇ ਨੇ ਦੋਸ਼ੀ ਫੜੇ ਨਾ ਫੜਨ ਦਾ ਨਿਸ਼ਾਨਾ ਰੱਖਿਆ 24 ਘੰਟੇ ਸਾਰੇ ਅਕਾਲੀ ਦਲ ਅਕਾਲੀ ਦਲ ਬਾਦਲ ਅਕਾਲੀ ਦਲ ਬਾਦਲ ਅਕਾਲੀ ਦਲ ਉਹ ਲੋਕ ਕਿੱਥੇ ਐ ਜਦੋਂ ਸੱਚਖੰਡ ਹਰਮੰਦਰ ਸਾਹਿਬ ਐਡੀ ਵੱਡੀ ਪ੍ਰਧਾਨ ਸਾਹਿਬ ਨੇ ਜਗਰ ਕੀਤਾ ਬੇਅਦਬੀ ਹੋਈ ਕਿਸੇ ਨੇ ਉਹਨਾਂ ਦੇ ਆਵਾਜ਼ ਉਠਾਈ ਜਦੋਂ ਆਨੰਦਪੁਰ ਸਾਹਿਬ ਦੇ ਵਿੱਚ ਬੇਅਦਬੀ ਹੋਈ ਕਿਸੇ ਨੇ ਆਵਾਜ਼ ਉਠਾਈ ਪਟਿਆਲੇ ਬੇਅਦਬੀ ਹੋਈ ਕਿਸੇ ਨੇ ਆਵਾਜ਼ ਉਠਾਈ ਪਿਛਲੇ ਇੱਕ ਸਾਲ ਦੇ ਅੰਦਰ ਅੰਦਰ ਤਿਕਰੀਬਨ 10-11 ਜਗ੍ਹਾ ਬੇਅਦਬੀਆਂ ਹੋਈਆਂ ਉਹਨਾਂ ਨੂੰ ਕੋਈ ਇੰਨਾ ਟਾਈਮ ਨਹੀਂ ਮਿਲਿਆ ਕਿ ਉੱਥੇ ਜਾ ਕੇ ਜਾ ਕੇ ਉਸ ਜਗ੍ਹਾ ਤੇ ਜਾ ਕੇ ਤੈਕ ਹੀ ਸਕਣ ਹੋਇਆ ਕੀ ਐ ਅੱਜ ਕਿੱਥੇ ਐ ਕੋਈ ਕਿਸੇ ਪਾਰਟੀ ਚਾ ਕਿਸੇ ਪਾਰਟੀ ਚਾ ਤੇ ਖਾਲਸਾ ਜੀ ਨੁਕਸਾਨ ਕੀ ਹੋਇਆ ਤੁਸੀਂ ਪੰਤ ਦੀ ਪਾਰਟੀ ਨੂੰ ਸਾਰੇ ਚਿੰਬੜ ਗਏ ਉਹ ਦੋਸ਼ੀ ਚਿੰਬੜ ਗਏ ਤੇ ਪਾਰਟੀ ਨੂੰ ਕਮਜ਼ੋਰ ਕਰਤਾ ਉਹ ਨਤੀਜਾ ਕੀ ਹੋਇਆ ਤੁਹਾਡੀ ਕੌਮ ਤੇ ਹਮਲੇ ਹੋਣ ਲੱਗ ਗਏ ਤੁਹਾਡੀ ਕੌਮ ਤੇ ਹਮਲੇ ਹੋਣ ਲੱਗ ਗਏ ਥੋਡੀ ਸ਼ਰਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ 102 ਸਾਲ ਪੁਰਾਣੀ ਆਪਣਾ ਪਾਰਲੀਮੈਂਟਾ ਕੌਮ ਦਾ ਪਾਰਲੀਮੈਂਟ ਹੈ ਉਹਨਾਂ ਤਾਕਤਾਂ ਨੂੰ ਹਿੰਮਤ ਪੈ ਗਈ ਕਿ ਉਹ ਵੀ ਤੋੜ ਦਿੱਤਾ ਜਾਏ ਤਾਕਤਾਂ ਨੂੰ ਮੌਕਾ ਮਿਲਿਆ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕਾਬਜ ਹੋ ਗਏ ਕਲੇ ਪਲੇ ਕਲੇ ਸੋਚ ਨਹੀਂ ਸਕਦਾ ਸੀ ਤਖਤ ਪਟਨਾ ਸਾਹਿਬ ਹਜ਼ੂਰ ਕਮੇਟੀ ਦੇ ਵੀ ਕਾਬਜ ਹੋ ਗਏ ਹਜ਼ੂਰ ਸਾਹਿਬ ਕਮੇਟੀ ਦੇ ਕਾਬਜ ਹੋ ਗਏ ਤੇ ਹਲੇ ਵੀ ਆਪਾਂ ਨਹੀਂ ਆਪਣੀ ਅੱਖਾਂ ਖੋਲਾਂਗੇ ਕਿ ਕੌਣ ਕੌਮ ਦਾ ਦੁਸ਼ਮਣ ਹੈ ਕੌਣ ਕੌਮ ਦੇ ਨਾਲ ਹੈ ਮੈਨੂੰ ਕਿਹ ਕਿਹਦਾ ਦੁੱਖ ਹੁੰਦਾ ਜਦੋਂ ਘਰੇ ਬੈਠਦਾ ਹੁੰਨਾ ਹੈ ਜਦੋਂ 84 ਦੇ ਵਿੱਚ ਅਕਾਲ ਤਖਤ ਸਾਹਿਬ ਤੇ ਹਮਲਾ ਕੀਤੇ ਗਏ ਉਹਦੇ ਬਾਅਦ 2 ਸਾਲ ਬਾਅਦ 3 ਸਾਲ ਬਾਅਦ ਇਲੈਕਸ਼ਨ ਹੋਏ ਮਿਲਾਂ ਕਾਂਗਰਸ ਕਿੰਨੀਆਂ ਸੀਟਾਂ ਲੈ ਗਈ ਇੱਥੇ ਪੰਜਾਬ 'ਚ ਉਹਦੇ ਬਾਅਦ ਕਾਂਗਰਸ ਪਾਰਟੀ ਜਿਨੇ ਸ਼੍ਰੀ ਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਜਿਨੇ ਆਪਣੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਈਮ ਕੀਤਾ ਉਸ ਪਾਰਟੀ ਨੂੰ ਆਪਾਂ ਬਾਰ-ਬਾਰ ਮੌਕਾ ਦਿੱਤਾ ਸਰਕਾਰ ਬਣਾਉਣ ਤੇ ਤੇ ਬਾਰ-ਬਾਰ ਮੌਕਾ ਲੈ ਕੇ ਆਪਣੇ ਤੇ ਹੀ ਵਾਰ ਕੀਤੇ ਆਪਣੇ ਤੇ ਹੀ ਵਾਰ ਕੀਤੇ ਆਪਾਂ ਹਲੇ ਵੀ ਆਪਣੀ ਕੌਮ ਸਮਝੀ ਨਹੀਂ ਆਪਾਂ ਕਦੋਂ ਜਾਗਾਂਗੇ ਆਪਾਂ ਕਦੋਂ ਪਛਾਣਾਂਗੇ ਕਿ ਕਿਹੜੇ ਐ ਜਿਹੜੇ ਆਪਣੀ ਆਪਾਂ ਨੂੰ ਕਮਜ਼ੋਰ ਕਰਦੇ ਲੱਗੇ ਐ ਦੇਖੋ ਪੰਜਾਬ ਨੂੰ ਬਚਾਉਣ ਵਾਲਾ ਖਾਲਸਾ ਪੰਥ ਦੀ ਫੌਜ ਕੱਲੀ ਸ਼ਰੋਮ ਨਹੀਂ ਕਾਲੀ ਦਾ ਲੈ ਜਿੰਨਾ ਮਰਜ਼ੀ ਤੁਸੀਂ ਕੋਈ ਮਰਜ਼ੀ ਕੋਈ ਮਰਜ਼ੀ ਕਹੀ ਜਾਏ ਪੰਜਾਬ ਵਿੱਚ ਤੁਸੀਂ ਕਿਤੇ ਮਰਜ਼ੀ ਚਲੇ ਜਾਓ ਇੱਕ ਪਾਸੇ ਅੱਜ ਗੁਰੂ ਦੀ ਨਗਰੀ ਤੁਸੀਂ ਆਪਣੇ ਪਿੰਡਾਂ ਜਾਉਂਗੇ ਲੈਫਟ ਰਾਈਟ ਦੇਖਦੇ ਰਹੋ ਜੋ ਕੁਛ ਵੀ ਬਣਿਆ ਹੈ ਜੋ ਕੁਛ ਵੀ ਤਰੱਕੀ ਦੇਖ ਰਿਹਾ ਹਾਂ ਕੱਲੀ ਪੰਥ ਦੀ ਸਰਕਾਰ ਨੇ ਕਾਲੀ ਦਲ ਦੀ ਸਰਕਾਰਾਂ ਨੇ ਕੀਤਾ ਹੋਰ ਕਿਸੇ ਨੇ ਨਹੀਂ ਵੱਡੇ ਬਾਦਲ ਸਾਹਿਬ ਦੇ ਬੰਦ ਬਹੁਤ ਜ਼ਿਆਦਾ ਬੋਝ ਰਿਹਾ ਇਸ ਕੱਲ ਦਾ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਮੈਂ ਐਸ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੁੱਖ ਸੇਵਾਦਾਰ ਹੁੰਦੇ ਨਾਤੇ ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ ਚ ਆਪਾਂ ਮੌਜੂਦ ਹੈ। ਸ਼੍ਰੀ ਕਲਤਕ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦੇ ਆ ਦਿਖਾਇਆ ਹੋਏ ਅਸੀਂ ਮਾਫੀ ਚਾਹੁੰਦੇ ਹਾਂ ਜੇ ਕਿਸੇ ਦਾ ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ ਕਿਉਂਕਿ ਆਮ ਸੰਗਤ ਦੇ ਵਿੱਚ ਮੰਚ ਹੈ ਕਿ ਪੰਤਕ ਸਰਕਾਰ ਸੀ ਹਾਂ ਪੰਤਕ ਸਰਕਾਰ ਸੀ ਪਰ ਕਿਵੇਂ ਹੋਇਆ ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਭ ਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ ਉਹ ਉਹਦੇ ਵਿੱਚ ਮਾਫੀ कि ਅਸੀਂ ਨੇ ਦੋਸ਼ੀ ਫੜ ਸਕੇ ਪਰ ਅਸੀਂ ਵਾਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਐ ਉਹਨਾਂ ਨੂੰ ਜੇਲ੍ਹਾਂ ਚ ਪਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਐ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ ਜਿਨ੍ਹਾਂ ਨੇ ਸਿਆਸਤ ਕੀਤੀ ਐ ਮੈਂ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਤਰਫੋਂ ਵੀ ਕਿਉਂਕਿ ਉਹਨਾਂ ਨੇ ਕਿਉਂਕਿ ਅੱਜ ਆਪਣੇ ਵਿੱਚ ਨਹੀਂ ਰਹੇ ਐਜ਼ ਮੁਖ ਸੇਵਾ ਦਾ ਤਰਫੋਂ ਤੇ ਸਮੂਚੀ ਪਾਰਟੀ ਦੀ ਲੀਡਰਸ਼ਿਪ ਤਰਫੋਂ ਤੇ ਸਮੂਚੀ ਪਾਰਟੀ ਦੇ ਵਰਕਰ ਕਿਉਂਕਿ ਪਾਰਟੀ ਦੇ ਵਰਕਰ ਵੀ ਆਪਣੀ ਪਾਰਟੀ ਦੀ ਇੱਕ jaan ਹੁੰਦੇ ਐ ਅਸੀਂ ਪ੍ਰਮਾਤਮਾ ਦੇ ਸਾਹਮਣੇ ਅਰਦਾਸ ਬੇਨਤੀ ਕਰੀਏ ਅੱਜ ਕਿ ਪ੍ਰਮਾਤਮਾ ਜਾਣੇ ਜਾਣੇ ਸਾਥੋਂ ਕੋਈ ਭੁੱਲ ਹੋਈ ਹੋਏ ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਆਂ ਅਸੀਂ ਜੋ ਗੁਰੂ ਸਾਹਿਬਾਂ ਦੇ ਦੱਸੇ ਹੋ ਰਸਤੇ ਦੇ ਸਿਧਾਂਤਾਂ ਦੇ ਜਿਵੇਂ ਜਿਵੇਂ ਸਿਧਾਂਤ ਹੈ ਅਮਨ ਸ਼ਾਂਤੀ ਭਾਈਚਾਰਕ ਸਾਂਝ ਦਾ ਸਰਬੱਤ ਦੇ ਭਲੇ ਦਾ ਪੰਜਾਬ ਨੂੰ ਤਰੱਕੀ ਲੈਂਦੇ ਉਸੇ ਸਿਧਾਂਤਾਂ ਦੇ ਸਾਡੇ ਸਿਰ ਤੇ ਹੱਥ ਰੱਖਣ ਸਾਰੇ ਸਮੂਚੀ ਵਰਕਰਾਂ ਤੇ ਸਾਡੀ ਜਥੇਬੰਦੀ ਤੇ ਕਿ ਅਸੀਂ ਪੰਜਾਬ ਨੂੰ ਫਿਰ ਤੋਂ ਵਾਪਸ ਓਲੀਆਂ ਤੇ ਲੈ ਕੇ ਆਈਏ ਕਿਉਂਕਿ ਜੈਜੀ ਹਾਲਾਤ ਬਣ ਗਈ ਹੈ ਪੰਜਾਬ ਵਿੱਚ 5 ਸਾਲ ਕਾਂਗਰਸ ਦੇ ਤੇ ਜਿਹੜਾ ਹੁਣ ਹੁਕਮਰਾਨ ਆਇਆ ਹੈ ਜਿਸ ਤਰੀਕੇ ਨਾਲ ਲੱਗਿਆ ਹੈ ਜਿਸ ਤਰੀਕੇ ਨਾਲ ਉਹਨਾਂ ਨੇ ਗੁਰੂ ਘਰਾਂ ਤੇ ਹੀ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਆਪਣੇ ਪੁਲਿਸ ਨਾਲ ਹੀ ਐ ਜਾक्स ਸੀਨ ਆਪਾਂ ਅਜ ਤੱਕ ਨਹੀਂ ਕਿਤੇ ਦੇਖਿਆ ਸੋ ਆਪਣੀ ਫੌਜ ਨੂੰ ਬਲ ਬਖਸ਼ਣ ਅਸੀਂ ਐਜੇ ਦੁਸ਼ਮਨਾ ਦਾ ਸਾਹਮਣਾ ਕਰ ਸਕੀਏ ਤੇ ਪੰਜਾਬ ਨੂੰ ਇਕੱਠਾ ਕਰਕੇ ਅਸੀਂ ਸੱਚੀ ਗਵਾਈ ਜਿਵੇਂ ਪਹਿਲੇ ਦਿੰਦੇ ਰਹੇ ਹਾਂ ਉਹ ਸੱਚੀ ਗਵਾਈ ਦੇ ਕੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਲੜਾਈ ਲੜੀਏ ਤੇ ਪੰਜਾਬ ਦੀ ਤਰੱਕੀ ਵਾਸਤੇ ਲੜਾਈ ਲੜੀਏ ਮੈਂ ਹੋਰ ਵੀ ਬੇਨਤੀ ਕਰਦਾ ਹਾਂ ਕਿ ਸਾਰੇ ਪੰਥਿਕ ਸੋਚ ਰੱਖਣ ਵਾਲੇ ਜਿਹੜੇ ਇੱਕ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਦੇ ਦਿਲ 'ਚ ਮੰਚ ਸ਼੍ਰੋਮਣੀ ਅਕਾਲੀ ਦਲ ਹੈ ਜਿਨ੍ਹਾਂ ਦੇ ਖੂਨ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਹੈ ਜਿਹੜੀਆਂ ਧਿਰਾਂ ਅਲੱਗ-ਅਲੱਗ ਹਿੱਸੇ ਵੰਡਣਾ ਚਾਹੁੰਦੀਆਂ ਮੈਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਏਕਤਾ ਵਿੱਚ ਹੀ ਤਾਕਤ ਹੈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੇ ਮੇਰੇ ਕੋਈ ਲਫਜ਼ਾਂ ਨਾਲ ਕਿਸੇ ਨੂੰ ਦੁੱਖ ਪਹੁੰਚਿਆ ਜਾਂ ਸਾਡੇ ਕਿਸੇ ਲੀਡਰਸ਼ਿਪ ਦੇ ਕਹਿਣ ਨਾਲ ਕਿਸੇ ਨੂੰ ਕੋਈ ਦੁੱਖ ਪਹੁੰਚਿਆ ਮੈਂ ਹੱਥ ਜੋ ਕੇ ਮਾਫੀ ਮੰਗਦਾ ਹਾਂ ਮੈਂ ਸਾਰਿਆਂ ਨੂੰ ਆਈ ਅਪੀਲ ਕਰਦਾ ਹਾਂ ਕਿ ਸਾਰੇ ਇੱਕ ਝੰਡੇ ਥਲੇ ਇਕੱਠੇ ਹੋ ਜਓ ਕਿਉਂਕਿ ਆਪਣੀ ਕੌਮ ਤੇ ਧੱਕੇ ਹੀ ਖਰੂ ਹੋ ਗਏ ਇੱਕ ਤਾਕਤਵੰਗ ਫੌਜ ਹੀ ਇੱਕ ਤਾਕਤਵਰ ਫੌਜ ਹੀ ਇਹਨਾਂ ਦੁਸ਼ਮਣਾਂ ਨੂੰ ਨਕਾਰ ਕੇ ਸਿੱਟੇਗੀ ਤੇ ਪੰਜਾਬ ਵਿੱਚ ਖਾਲਸਾ ਪੰਥ ਵਿੱਚ ਵਾਪਸ ਖੁਸ਼ੀਆਂ ਲੈ ਕੇ ਆਏਗੀ